ਹਾਂਜੀ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ, ਜੋ ਤੁਹਾਨੂੰ ਪਤਾ ਹੀ ਹੈ, ਜੋ ਦਸੰਬਰ ਦੇ ਮਹੀਨੇ ਵਿੱਚ, ਪੋਹ ਮਹੀਨੇ ਵਿੱਚ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸਾਨੂੰ ਵੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ ਜਾਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਅਸੀਂ ਵੀ ਤਕਰੀਬਨ ਸ਼ਾਮ ਨੂੰ 5-10 ਮਿੰਟ ਤੇ ਜੋ ਘਰੋਂ ਫ਼ਤਹਿਗੜ੍ਹ ਸਾਹਿਬ ਜਾਣ ਨੂੰ ਕੂਚ ਕਰ ਦਿੱਤੀ ਸੀਗੀ ਤੇ ਧੁੰਦ ਬਹੁਤ ਜ਼ਿਆਦਾ ਸੀਗੀ ਵੀਰੇ। ਉਹ ਤਾਂ ਧੰਨ ਹੈ ਜਿਹੜਾ ਸਾਡਾ ਗੱਡੀ ਚਲਾਉਂਦਾ ਵੀਰ ਸੀਗਾ, ਕੁਛ ਨਹੀਂ ਦਿਖ ਰਿਹਾ ਸੀਗਾ ਕੁਛ ਵੀ। ਧੰਨ ਹੈ ਜਿਹੜਾ ਉਹ ਸਾਨੂੰ 10:30 ਵਜੇ, 10:45 ਵਜੇ ਨੂੰ ਉਹਨੇ ਬਾਈ ਪਟਿਆਲੇ ਲਾਤਾ ਸੀਗਾ ਸਾਨੂੰ। ਤੇ ਉੱਥੇ ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ, ਸਾਨੂੰ ਕਿਸੇ ਬੰਦੇ ਨੇ ਦੱਸਤਾ ਸੀਗਾ, ਸਰਹੰਦ ਦੇ 5 ਕਿਲੋਮੀਟਰ 'ਤੇ ਬਹੁਤ ਵੱਡਾ ਜਾਮ ਲੱਗਿਆ ਹੋਇਆ ਸੀਗਾ। ਫਿਰ ਅਸੀਂ ਉੱਥੇ ਹੋਟਲ 'ਚ ਕਮਰਾ ਲੈ ਕੇ ਉੱਥੇ ਰੁਕੇ। ਅਸੀਂ 12 ਵਜੇ ਸੁੱਤੇ ਤੇ 2 ਵਜੇ ਫੇਰ ਉੱਠ ਕੇ ਸਾਡੇ ਮਿੱਤਰ ਪਿਆਰੇ ਇਸ਼ਨਾਨ ਪਾਣੀ ਕਰਕੇ ਆਪੋ ਆਪਣੇ ਦਸਤਾਰਾਂ ਸਜਾਉਣ ਲੱਗ ਗਏ ਤੇ ਤੜਕੇ ਫੇਰ ਸਰਹੰਦ ਨੂੰ, ਸੁਬਾਹ ਫੇਰ ਅਸੀਂ ਸਰਹੰਦ ਨੂੰ 4:30 ਵਜੇ ਕੂਚ ਕਰ ਦਿੱਤੀ ਸੀਗੀ। ਪਰ ਸੁਬਾਹ ਵੀ ਬਹੁਤ ਧੁੰਦ ਸੀਗੀ। ਧੰਨ ਨੇ ਉਹ ਵੀਰ ਜੋ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਜਾ ਰਹੇ। ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਛੋਟੇ ਸਾਹਿਬਜ਼ਾਦੇ। ਅਸੀਂ 5:30 ਵਜੇ ਨੂੰ ਅਸੀਂ ਫ਼ਤਹਿਗੜ੍ਹ ਸਾਹਿਬ ਪਹੁੰਚ ਗਏ। ਸਾਡੀ ਗੱਡੀਆਂ ਪਿੱਛੇ ਹੀ ਲਵਾਤੀਆਂ ਕਿਉਂਕਿ ਬਹੁਤ ਵੱਡਾ ਜਾਮ ਸੀਗਾ, ਪਾਰਕਿੰਗ ਪਿੱਛੇ ਹੀ ਬਣੀ ਹੋਈ ਸੀਗੀ। ਤਾਂ ਸੋ ਫਿਲਹਾਲ ਅਸੀਂ ਦਰਬਾਰ ਸਾਹਿਬ ਪਹੁੰਚ ਗਏ ਸੀਗੇ 6 ਵਜੇ ਨੂੰ। 6 ਵਜੇ ਵੀ ਹਜੇ ਵੀ ਬਹੁਤ ਧੁੰਦ ਸੀਗੀ, ਬਹੁਤ ਸੰਗਤਾਂ ਨਤਮਸਤਕ ਹੋਣ ਲਈ ਆਈਆਂ ਸਨ। 6:15 ਵਜੇ ਨੂੰ ਅਸੀਂ ਬਈ ਲਾਈਨ 'ਚ ਲੱਗ ਗਏ ਸੀਗੇ ਕਿਉਂਕਿ ਬਹੁਤ ਬਹੁਤ ਜ਼ਿਆਦਾ ਇਕੱਠ ਸੀ। 6:15 ਵਜੇ ਦੇ ਲਾਈਨ 'ਚ ਲੱਗੇ ਤੇ ਸਾਨੂੰ ਘੱਟੋ ਘੱਟ 9:30, 9:45 ਹੋ ਗਏ ਸੀਗੇ ਦਰਸ਼ਨ ਕਰਦਿਆਂ ਨੂੰ। ਮਨ ਨੂੰ ਬਹੁਤ ਸ਼ਾਂਤੀ ਆਈ ਬਾਈ ਦਰਸ਼ਨ ਕਰਕੇ। ਸੋ ਹੁਣ ਅਸੀਂ ਠੰਡੇ ਬੁਰਜ ਜੋ ਦਰਸ਼ਨ ਕਰਦੇ ਨੇ, ਉੱਥੇ ਲਾਈਨ 'ਚ ਲੱਗ ਕੇ ਜੋ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦੇ ਗਏ। ਫਿਲਹਾਲ ਸਾਨੂੰ 1.5 ਘੰਟਾ ਲਾਈਨ 'ਚ ਖੜ੍ਹ ਕੇ ਠੰਡਾ ਬੁਰਜ ਜੋ ਉੱਥੇ ਦਰਸ਼ਨ ਕਰਨੇ ਪਏ। ਬਹੁਤ ਸੰਗਤਾਂ ਸੀ ਬਈ, ਬਹੁਤ ਭਾਰੀ ਇਕੱਠ ਸੀਗਾ। ਸੋ ਛੋਟੇ ਛੋਟੇ ਬੱਚੇ ਵੀ ਬੀਬੀਆਂ ਦੀ ਗੋਦੀ ਚੱਕੇ ਹੋਏ ਸੀਗੇ। ਸੋ ਧੰਨ ਨੇ ਉਹ ਮਾਵਾਂ, ਧੰਨ ਨੇ ਉਹ ਵੀਰ ਜਿਨ੍ਹਾਂ ਨੇ ਇੱਥੇ ਆ ਕੇ ਦਰਸ਼ਨ ਮੇਲੇ ਕੀਤੇ ਔਰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਅੱਗੇ ਵਧਦੇ ਗਏ। ਸੋ ਧੰਨਵਾਦ ਉਹਨਾਂ ਵੀਰਾਂ ਦਾ ਵੀ ਜਿਨ੍ਹਾਂ ਨੇ ਆਪਣੀ ਸ਼ਰਧਾ ਮੁਤਾਬਕ ਅੱਡੋ ਅੱਡ ਪਿੰਡਾਂ ਵਿੱਚ ਆਪੋ ਆਪਣੇ ਲੰਗਰ ਲਗਾਏ ਨੇ, ਅੱਡੋ ਅੱਡ ਰਸਤਾਂ ਬਸਤਾਂ ਜੋ ਵੀ ਨੇ। ਸੋ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਾਨੂੰ ਦਰਸ਼ਨ ਹੋਏ। ਅਸੀਂ ਬਹੁਤ ਹੀ ਭਾਗਾਂ ਵਾਲੇ ਆਪਣੇ ਆਪ ਨੂੰ ਸਮਝਦੇ ਹਾਂ।
ਸਵੇਰ ਦੇ 10 ਵੱਜ ਚੁੱਕੇ, 10 ਵੱਜ ਕੇ ਹੁਣ ਅਸੀਂ ਟੋਡਰ ਮੱਲ ਦੀ ਹਵੇਲੀ ਵੱਲ ਨੂੰ ਕੂਚ ਕਰ ਦਿੱਤੀ ਹੈ, ਕਿਉਂਕਿ ਉੱਥੇ ਵੀ ਦਰਸ਼ਨ ਕਰਨੇ ਬਹੁਤ ਜ਼ਰੂਰੀ ਕੀਤੇ। ਦੀਵਾਨ ਟੋਡਰ ਮੱਲ ਦੀ ਹਵੇਲੀ ਦੇ, ਜਿਨ੍ਹਾਂ ਨੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਦਾ ਸੰਸਕਾਰ ਕੀਤਾ ਸੀ, ਸਾਰਾ ਕੁਛ। ਟੋਡਰ ਮੱਲ ਨੇ 7800 ਸੋਨੇ ਦੇ ਸਿੱਕੇ ਵਿਛਾ ਕੇ ਇਹ ਜ਼ਮੀਨ ਖਰੀਦੀ ਸੀ। ਬਹੁਤ ਹੀ ਪੰਜਾਬ ਦੀ ਮਹਿੰਗੀ ਜ਼ਮੀਨ ਇਹ ਹੈ ਜੋ ਇਹ ਜ਼ਮੀਨ ਖਰੀਦ ਕੇ ਟੋਡਰ ਮੱਲ ਜੀ ਨੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦਾ ਇਸ ਸਥਾਨ ਤੇ ਸੰਸਕਾਰ ਕੀਤਾ। ਅੱਜ ਜਿਹਦਾ ਇਸ ਅਸਥਾਨ ਦਾ ਨਾਮ ਸ਼੍ਰੀ ਜੋਤੀ ਸਰੂਪ ਸਾਹਿਬ ਜੋ ਪ੍ਰਸਿੱਧ ਹੈ। ਅਸੀਂ ਲੰਗਰ ਪਾਣੀ ਛਕ ਕੇ ਅਸੀਂ 12 ਵਜੇ ਨੂੰ ਚਾਲੇ ਪਾਤੇ ਸੀਗੇ। ਸਾਡੇ ਸਿੰਘ ਵੀ ਥੋੜ੍ਹੀ ਸੁਸਤੀ ਪਾ ਗਏ ਸੀਗੇ, ਗੱਡੀਆਂ 'ਚ ਸੌਣ ਲੱਗ ਗਏ ਸੀਗੇ। ਫੇਰ ਵੀ ਕਿਉਂਕਿ ਸਾਡੇ ਸੱਤ ਅੱਠ ਪ੍ਰਸ਼ਾਦੇ ਛਕੇ ਹੋਏ ਸੀਗੇ ਅਤੇ ਚਾਰ ਚਾਰ ਪੰਜ ਪੰਜ ਕੌਲੇ ਲੱਸੀ ਦੇ ਪੀਤੇ ਹੋਏ ਸੀਗੇ। ਅਸੀਂ ਦਰਸ਼ਨ ਮੇਲੇ ਕਰਕੇ ਉੱਥੋਂ ਚਾਲੇ ਪਾਤੇ ਸੀ। ਸੋ ਧੰਨ ਨੇ ਮੇਰੇ ਦਸ਼ਮੇਸ਼ ਪਿਤਾ ਦਾ ਪਰਿਵਾਰ, ਜਿਨ੍ਹਾਂ ਨੇ 7 ਦਿਨਾਂ ਦੇ ਅੰਦਰ ਅੰਦਰ ਆਪਣਾ ਸਾਰਾ ਸਰਬੰਸ ਵਾਰ ਦਿੱਤਾ। ਸੋ ਧੰਨ ਉਹਨਾਂ ਦੀ ਕੁਰਬਾਨੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।